ਇਹਨੂੰ ਇੱਥੋਂ ਗੇੜੀ ਜਾਓ, ਇਹਦੇ ਵਿੱਚ ਤੂੜੀ ਸੁੱਟ ਦੋ ਤੇ ਛਣ ਕੇ ਤੂੜੀ ਪਰੇ ਜਾ ਵੰਨੇ ਆ, ਤੇਰੀ ਮਿੱਟੀ ਥੱਲੇ ਰਹਿ ਜਾਣੀ।
ਹਾਂਜੀ, ਮਿੱਟੀ ਹੇਠਾਂ ਰਹਿ ਜਾਣੀ।
ਹਾਂ, ਮਿੱਟੀ ਥੱਲੇ ਡਿੱਗ ਪੈਣੀ।
ਉਹਦਾ ਫਰ ਫੁਰ ਲੱਗੇ ਹੋਏ ਆ ਜੀ ਪੂਰੇ ਵਧੀਆ ਹਨਾ।
ਬਹੁਤ ਸੌਖਾ ਕੰਮ ਆ ਇਹ ਤੇ ਘੋੜਿਆਂ ਵਾਸਤੇ ਖਾਸ ਕਰਕੇ, ਗਾਈਆਂ ਵਾਸਤੇ, ਮੱਝਾਂ ਵਾਸਤੇ, ਬੱਕਰੀਆਂ ਵਾਸਤੇ ਛਾਣ ਕੇ ਪਾਓ ਤੇ ਬਿਮਾਰ ਹੀ ਨਹੀਂ ਹੁੰਦਾ ਪਸ਼ੂ।
ਹੂੰ ਹਾਂਜੀ, ਠੀਕ ਹੈ ਜੀ। ਜੇ ਇਹਦੀ ਗੱਲ ਕਰੀਏ ਜੀ, ਚਾਲੀ ਫੁੱਟ ਤੱਕ ਤਾਂ ਹੈਗੀ ਇਹਦੀ ਹਵਾ।
ਹਾਂਜੀ ਹਾਂਜੀ।
ਇਹਦਾ ਮੋਟਰ ਦਾ ਕਿੰਨਾ ਕੁ ਖਰਚਾ ਹੋਊਗਾ ਵੀ, ਕਿੰਨੀ ਕੁ ਬਿਜਲੀ ਖਾਂਦਾ ਹੋਊ
ਇਹ ਦਿਨ ਤੇ ਰਾਤ ਦੇ ਵਿੱਚ ਚਾਰ ਕੁ ਯੂਨਿਟਾਂ ਲਾਈਟ ਖਾਂਦਾ, ਸਾਢੇ ਤਿੰਨ ਸੌ ਵਾਟ ਦੀ ਮੋਟਰ ਹੈ।
ਹਨਾ ਜੀ?
ਫੇਰ ਇਹਦੀ ਆਵਾਜ਼ ਕੋਈ ਨਹੀਂ ਪੱਖੇ ਦੀ, ਸਾਇਲੈਂਟ ਪੱਖਾ।
ਠੀਕ ਹੈ ਜੀ।
ਕਿਉਂ ਨਹੀਂ ਵੀ ਖੜਕਾ ਕਰੂਗਾ ਜਾਂ ਉਹਦੇ ਤੇ ਬੋਰੀ ਭਰ ਕੇ ਰੱਖਣੀ, ਕੁਛ ਨਹੀਂ, ਆਈ ਖੜਾ ਰਹਿਣਾ।
ਅਸੀਂ ਨਹੀਂ ਐਂ ਖੜਾ ਰਹਿਣਾ ਜੀ।
ਹਾਂ, ਇੱਕ ਮੂੰਗੀ ਦੀ ਦਾਲ ਤੇ ਸਰੋਂ ਦਾ ਸਾਗ ਚੁੱਲ੍ਹੇ ਬਿਨਾਂ ਨਹੀਂ ਬਣਦਾ।
ਹਾਂਜੀ, ਚੁੱਲ੍ਹੇ ਬਿਨਾਂ ਨਹੀਂ ਬਣਦਾ,
ਤੁਸੀਂ ਜਿਵੇਂ ਮਰਜ਼ੀ ਕੂਕਰਾਂ ਕਰਾਂ ਖਾਓ, ਪਰ ਇਹਦੇ ਜਿਹਦਾ ਸਵਾਦ ਨਹੀਂ ਆਊਗਾ।
ਸਹੀ ਗੱਲ ਆ।
ਇਸ ਕਰਕੇ ਇਹ ਸ਼ਹਿਰੀ ਲੋਕ ਵੀ ਹੁਣ ਉਹਨੂੰ ਲਿਜਾਉਂਦੇ ਆ, ਪੱਕੇ ਥਾਂ ਟਿਕ ਜਾਣਾ ਇਹ, ਕੋਈ ਦਿੱਕਤ ਨਹੀਂ।
ਹੂੰ ਬਿਲਕੁਲ ਜੀ। ਹਾਂ ਜੀ।
ਬਾਕੀ ਇਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਮਜ਼ਬੂਤ ਬਣੀ ਹੋਈ ਹੈ।
ਹੂੰ
ਇਹ ਤਾਂ ਤੁਸੀਂ ਆਪ ਬਹਿ ਜਾਓ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਬਹਿ ਜਾਓ, ਪੂਰਾ ਵੀ ਦਿੱਕਤ, ਜਿਵੇਂ ਮਰਜ਼ੀ।
ਅੱਛਾ, ਲਓ ਜੀ, ਜੇ ਗੱਲ ਕਰੀਏ ਮਿਸਤਰੀ ਦੇ ਵੇਟ ਨਾ ਕੁਇੰਟਲ ਦੇ ਲਗਭਗ ਹੋਣਾ ਹਨਾ ਜੀ।
ਇਹ ਇਦਾਂ ਨੱਪ ਲਿਓ ਗੋਹੇ ਤੇ ਰੱਖ ਕੇ, ਇਹਨੇ ਤਾਂ ਚੜ ਜਾਣਾ।
ਹਾਂਜੀ ਹਾਂਜੀ।
ਇਹਨੂੰ ਫੜ ਕੇ ਇਧਰੋਂ ਐਂ ਨੱਪ ਦਿਓ ਤੇ ਪਾਥੀ ਬਣ ਕੇ ਬਾਹਰ ਨਿਕਲ।
ਅੱਛਾ, ਇਹਨੇ ਆਟੋਮੈਟਿਕ ਹੀ ਗੋਹਾ ਖਿੱਚ ਲੈਣਾ।
ਹਾਂ,
ਓਕੇ, ਪਾਥੀਆਂ ਪੱਥਣ ਵਾਲੀ ਮਸ਼ੀਨ ਵੀ ਆ ਗਈ ਭਾਈ ਓਏ।
ਇਹ ਬੜੀ ਫੇਵਰ ਹੋਈ ਆ, ਬਹੁਤ ਜ਼ਿਆਦਾ ਲੋਕਾਂ ਨੇ ਇਹਨੂੰ ਪਸੰਦ ਕੀਤਾ ਤੇ ਅੰਮ੍ਰਿਤਸਰ, ਜਲੰਧਰ ਡੇਲੀ ਬੱਸਾਂ ਤੇ ਦਸ ਦਸ ਡੇਲੀ ਧਰ ਕੇ ਆਉਂਦੇ।
ਅੱਛਾ ਜੀ।
ਹਾਂ, ਇਹ ਐਂ ਚੱਕ ਦਿਓ, ਗੋਹਾ ਲੈ ਜਾਣਾ ਤੇ ਥੱਲੇ ਨੱਪ ਲਓ ਇਹਦੇ ਵਿੱਚ ਐ।
ਹੂੰ
ਇਹ ਸਾਰਾ ਪੰਤਾਲੀ ਸੌ ਰੁਪਏ ਦਾ ਜੋੜਾ ਤੇ ਪੰਜ ਸਾਲ ਦੀ ਇਹਦੀ ਪੈਪ ਬਹਿ ਜੇ ਬੈਟਿੰਗ ਪਟਾਵੇ ਗਰੰਟੀ।
ਠੀਕ ਹੈ ਜੀ। ਉਹ ਤੇ ਇਹ ਆਪਣੇ ਇਹ ਵਜਨ ਵੁਜਨ ਕਿੰਨਾ ਕੁ ਹੁੰਦਾ ਹੋਊ ਜੀ ਇਹ 'ਚ?
ਇਹ ਵਜਨ ਤੇਰਾਂ ਕਿਲੋ ਦਾ ਹੁੰਦਾ ਮੰਜਾ ਭਰਿਆ ਭਰਿਆ।
ਇੱਕ ਮੰਜਾ ਤੇਰਾਂ ਕਿਲੋ ਦਾ।
ਹਾਂ,
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਮਿੱਤਰੋ ਆਪਾਂ ਪਹੁੰਚੇ ਹੋਏ ਹਾਂ ਭਗਤਾ ਭਾਈ ਦੇ ਵਿੱਚ। ਭਗਤਾ ਭਾਈ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ। ਇਹ ਉਹ ਇੱਕ ਪਿੰਡ ਹੈ ਜਿੱਥੋਂ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਖੇਤੀਬਾੜੀ ਦੇ ਸੰਦ ਬਣਨੇ ਸ਼ੁਰੂ ਹੋ ਗਏ ਸੀਗੇ। ਸ਼ੁਰੂ ਨਹੀਂ ਹੋਏ ਸੀ ਬਲਕਿ ਫੇਮਸ ਵੀ ਹੋਇਆ, ਆਪਣੇ ਪੈਰਾਂ ਤੇ ਭਗਤਾ ਭਾਈ ਸਥਾਪਿਤ ਹੋਇਆ। ਖੇਤੀਬਾੜੀ ਦੇ ਸੰਦਾਂ ਦੇ ਵਿੱਚ ਭਗਤੇ ਭਾਈ ਦਾ ਬਹੁਤ ਵੱਡਾ ਨਾਮ ਹੈ। ਸੋ ਅੱਜ ਜਿਸ ਮਿਸਤਰੀ ਦੇ ਕੋਲੇ ਪਹੁੰਚੇ ਆ ਨਾ, ਇੱਥੋਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਮਿਲਣਗੀਆਂ ਜਿਹੜੇ ਤੁਹਾਡੇ ਆਮ ਘਰਾਂ ਦੇ ਵਿੱਚ ਵਰਤੋਂ ਦੇ ਵਾਸਤੇ ਕੰਮ ਆਉਂਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ, ਫੁੱਲ ਡਿਟੇਲ ਦੇ ਵਿੱਚ ਜਾਣਾਂਗੇ, ਵਿਸਥਾਰ ਸਹਿਤ ਦੱਸਾਂਗੇ। ਪਹਿਲਾਂ ਤੁਹਾਨੂੰ ਮਿਸਤਰੀ ਨੂੰ ਮਿਲਾ ਦਈਏ ਵੀ ਜਿਨ੍ਹਾਂ ਦੀ ਆਪਾਂ ਵਰਕਸ਼ਾਪ ਤੇ ਪਹੁੰਚੇ ਆ। ਵਰਕਸ਼ਾਪ ਦਾ ਨਾਮ ਕੀ ਹੈ ਧਰਮੇ? ਮੌੜ ਐਗਰੀ ਵਰਕਸ ਤੇ ਖੜੇ ਆ। ਕਿੱਥੇ ਜੇ ਖੜੇ ਆ, ਲੋਕੇਸ਼ਨ ਕੀ ਪੈ ਜਾਂਦੀ ਹੈ, ਸਾਰਾ ਕੁਝ ਜਾਣਦੇ ਆ। ਸਤਿ ਸ੍ਰੀ ਅਕਾਲ ਮਿਸਤਰੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਨਾ ਜੀ। ਤੇ ਦੱਸਿਓ ਜੀ ਪਹਿਲਾਂ ਵੀ ਆਪਣੇ ਲਵੇ ਕਿਹੜੇ ਕਿਹੜੇ ਸੰਦ ਤਿਆਰ ਹੁੰਦੇ ਆ?
ਆਪਾਂ ਸੱਤਰ ਪਝੱਤਰ ਆਈਟਮਾਂ ਜਿਹੜੀਆਂ ਘਰ ਦੇ ਚੁੱਲ੍ਹੇ ਵਾਸਤੇ ਤੇ ਖੇਤੀ, ਛੋਟੀ ਖੇਤੀ ਵਾਸਤੇ, ਜਿਹੜੀ ਹੈਂਡ ਟੂਲ ਆਪਾਂ ਜਿਹਨੂੰ ਕਹਿੰਦੇ ਆ, ਉਹ ਜ਼ਿਆਦਾ ਤਿਆਰ ਕਰਦੇ।
ਹਾਂਜੀ ਜੀ। ਅੱਛਾ ਜੀ।
ਹਾਂਜੀ,
ਤੇ ਆਪਾਂ ਸ਼ੁਰੂਆਤ ਕਿੰਨਾ ਤੋਂ ਕਰ ਦਈਏ, ਦੱਸ ਦਿਓ।
ਆਪਾਂ ਦੇਖੋ ਪੱਖੇ ਬਣਾਉਨੇ ਆ।
ਇਹ ਵਾਲੇ ਜੀ।
ਹਾਂਜੀ, ਇਹ ਚਾਲੀ ਫੁੱਟ ਸਾਡਾ ਪੱਖਾ ਜਿਹੜਾ ਹਵਾ ਦਿੰਦਾ ਗਾ, ਚਾਲੀ ਫੁੱਟ ਦੂਰ ਤੱਕ ਇਹ ਹਵਾ।
ਠੀਕ ਹੈ ਜੀ। ਚਾਲੀ ਫੁੱਟ ਦੂਰ ਤੱਕ। ਠੀਕ ਹੈ ਜੀ।
ਅੱਠ ਮਹੀਨਿਆਂ ਦੀ ਮੋਟਰ ਦੀ ਗਾਰੰਟੀ ਆ ਸਾਡੀ।
ਅੱਠ ਮਹੀਨੇ ਦੀ ਮੋਟਰ ਦੀ ਗਾਰੰਟੀ ਦਿੰਦੇ ਹੋ।
ਹਾਂ, ਜਿਵੇਂ ਸਾਰਾ ਜਾਲੀ ਸਟੈਂਡ ਜੋ ਵੀ ਆਪਣਾ ਆਪਦਾ ਤਿਆਰ ਕਰਿਆ, ਮੋਟਰ ਵੀ ਸਾਡੀ ਆਪਦੀ ਬੈਂਡਿੰਗ ਕਰਾਈ ਹੋਈ ਆ,
ਠੀਕ ਹੈ ਜੀ। ਤੇ ਸਟੈਂਡ ਵਗੈਰਾ ਤੁਸੀਂ ਸਾਰਾ ਆਪਣਾ ਹੀ ਤਿਆਰ ਹੈ ਨਾ ਜੀ? ਅੱਛਾ, ਮੋਟਰ ਵੀ ਆਪਾਂ ਆਪ ਤਿਆਰ ਕਰਦੇ ਹਾਂ।
ਆਪਦੀ ਬੈਂਡਿੰਗ ਕਰਾਉਨੇ ਆ ਆਪਦੀ ਗਾਰੰਟੀ ਤੇ।
ਓਕੇ, ਠੀਕ ਹੈ ਜੀ। ਜੇ ਇਹਦੀ ਗੱਲ ਕਰੀਏ ਜੀ, ਚਾਲੀ ਫੁੱਟ ਤੱਕ ਤਾਂ ਹੈਗੀ ਇਹਦੀ ਹਵਾ।
ਹਾਂਜੀ ਹਾਂਜੀ।
ਇਹਦਾ ਮੋਟਰ ਦਾ ਕਿੰਨਾ ਕੁ ਖਰਚਾ ਹੋਊਗਾ ਵੀ, ਕਿੰਨੀ ਕੁ ਬਿਜਲੀ ਖਾਂਦਾ ਹੋਊ?
ਇਹ ਦਿਨ ਤੇ ਰਾਤ ਦੇ ਵਿੱਚ ਚਾਰ ਕੁ ਯੂਨਿਟਾਂ ਲਾਈਟ ਖਾਂਦਾ, ਸਾਢੇ ਤਿੰਨ ਸੌ ਵਾਟ ਦੀ ਮੋਟਰ ਹੈ।
ਸਾਢੇ ਤਿੰਨ ਸੌ ਵਾਟ ਦੀ ਮੋਟਰ ਹੈ, ਚਾਰ ਕੁ ਯੂਨਿਟ ਦਿਨ ਰਾਤ ਦੇ ਵਿੱਚ, ਚੌਵੀ ਘੰਟਿਆਂ ਦੇ ਵਿੱਚ।
ਦਿਨ ਰਾਤ ਦੇ ਵਿੱਚ, ਹਾਂ, ਚੌਵੀ ਘੰਟਿਆਂ ਦੇ ਵਿੱਚ ਖਾਊਗਾ।
ਫਿਰ ਤੇ ਇਹਦਾ ਖਰਚੇ ਕੁਛ ਨਹੀਂ ਹੈ ਨਾ ਜੀ।
ਫੇਰ ਇਹਦੀ ਆਵਾਜ਼ ਕੋਈ ਨਹੀਂ ਪੱਖੇ ਦੀ, ਸਾਇਲੈਂਟ ਪੱਖਾ।
ਠੀਕ ਹੈ ਜੀ।
ਕਿਉਂ ਨਹੀਂ ਵੀ ਖੜਕਾ ਕਰੂਗਾ ਜਾਂ ਉਹਦੇ ਤੇ ਬੋਰੀ ਭਰ ਕੇ ਰੱਖਣੀ, ਕੁਛ ਨਹੀਂ, ਆਈ ਖੜਾ ਰਹਿਣਾ।
ਅਸੀਂ ਨਹੀਂ ਐਂ ਖੜਾ ਰਹਿਣਾ ਜੀ।
ਇਹ ਪਸ਼ੂਆਂ ਵਾਸਤੇ ਤੇ ਜਿੱਥੇ ਆਪਣੇ ਜ਼ਿਆਦੇ ਜਿਵੇਂ ਕਿ ਗੁਰੂ ਘਰ ਹੋ ਗਿਆ, ਧਰਮਸ਼ਾਲਾ ਹੋ ਗਈ, ਉੱਥੇ ਵੀ ਇਹ ਬਹੁਤ ਵਧੀਆ ਚੱਲਦਾ, ਜਿੱਥੇ ਸੰਗਤ।
ਹਾਂਜੀ ਜੀ। ਹਾਂ, ਇਹ ਜਿੱਥੇ ਸੰਗਤ ਦਾ ਕੰਮ ਹੈ। ਜੇ ਅਚਾਨਕ ਇਹ ਡਿੱਗ ਪਏ ਜੀ, ਇਹਦੇ ਵਿੱਚ ਕੋਈ ਫਰਾਂ ਦੇ ਵਿੱਚ ਬਲ ਬੁਲ ਦੀ ਸ਼ਿਕਾਇਤ ਤਾਂ ਨਹੀਂ ਆਊ?
ਇਹ ਤਾਂ ਦੇਸੀ ਸਮਾਨ ਬਣਿਆ ਜੀ, ਡਿੱਗਣਾ ਇਹਨੂੰ ਕੀ ਹੋਣਾ।
ਅੱਛਾ।
ਫਿਰ ਇਹਦੇ ਇੱਥੇ ਫੱਟੀ ਲੱਗੀ ਆ, ਕਰੰਟ ਨਹੀਂ ਆਉਂਦਾ ਕਦੇ ਪੂਰੇ ਪੱਖੇ ਦੇ ਵਿੱਚ,
ਹੂੰ। ਓਕੇ, ਧਰਮੇ ਦੇਖ, ਇਹ ਚੀਜ਼ਾਂ ਬੜੀਆਂ ਧਿਆਨ ਚ ਰੱਖੀਆਂ ਹੋਈਆਂ ਨੇ।
ਹਾਂ,
ਹੇਠਾਂ ਫੱਟੀ ਲੱਗੀ ਹੋਈ ਹੈ, ਇਹਦੇ ਵਿੱਚ ਕਰੰਟ ਦੀ ਕੋਈ ਸੰਭਾਵਨਾ ਨਹੀਂ, ਹਨਾ?
ਕੋਈ ਸੰਭਾਵਨਾ ਨਹੀਂ। ਉੱਪਰੋਂ ਢੱਕਤਾ ਬਾਹਰ ਪਿਆ ਤੁਹਾਡਾ, ਫੇਰ ਵੀ ਇਹਨੂੰ ਕੋਈ ਦਿੱਕਤ ਨਹੀਂ, ਕੋਈ ਕੋਈ ਛੱਬੀ ਇੰਚੀ ਬਲੇਡ ਆ ਇਹਦਾ।
ਹਾਂਜੀ। ਮੀਂਹ ਕਣੀ ਦੇ ਵਿੱਚ ਕੋਈ ਸਮੱਸਿਆ ਨਹੀਂ। ਓਕੇ ਓਕੇ, ਛੱਬੀ ਇੰਚੀ ਬਲੇਡ ਹੈ।
ਹਾਂ, ਛੱਬੀ।
ਓਕੇ ਓਕੇ, ਤੇ ਜਿਹੜੀ ਆਹ ਚੀਜ਼ ਹੈ ਜੀ, ਆਹ ਕੀ ਹੈ?
ਇਹ ਸਟੈਂਡ ਆ ਸਪਰੇਅ ਪੰਪ ਰੱਖਣ ਵਾਸਤੇ, ਜਦੋਂ ਆਪਾਂ ਚੱਕਣਾਗਾ ਤੇ ਉਦੋਂ ਸਪਰੇਅ ਦਾ ਪੰਪ ਇਹਦੇ ਰੱਖ ਕੇ ਤੇ ਇਕੱਲਾ ਬੰਦਾ ਸਪਰੇਅ ਕਰਿਆ ਆਉਂਦਾ ਖੇਤ।
ਓਕੇ, ਜਿਹੜੀ ਹਾਂਜੀ, ਆਹ ਵੀ ਗੱਲ ਸਹੀ ਹੈ, ਹੇਠੋਂ ਚੱਕਣੀ ਔਖੀ ਹੈ, ਮਤਲਬ ਟੈਂਕੀ ਪਰ ਉੱਪਰ ਰੱਖੋ ਤੇ ਇੱਥੇ ਖੜ ਕੇ ਐ ਪੈ ਜਾਣਗੀਆਂ ਬਲੇਟਾਂ।
ਹਾਂ, ਉੱਪਰ।
ਇਹ ਵੀ ਘੈਂਟ ਗੱਲ ਹੈ। ਉਹ ਤੋਂ ਬਾਅਦ ਜੀ ਇੱਧਰ ਧਰਮੇ ਆ ਆਹ ਤੇ ਆਪਣੇ ਨਾ ਸਾਡੇ।
ਇਹ ਛੋਟੇ ਸੰਦ ਹੁੰਦੇ ਜੀ, ਰੰਬੀ ਹੋ ਗਈ, ਕਹੀ, ਦਾਤੀ, ਇਹ ਸਾਰੇ ਛੋਟੇ ਛੋਟੇ ਸੰਦ ਆ।
ਹਾਂਜੀ, ਦਾਤੀ। ਹੂੰ।
ਇਹ ਇਹ ਅਸੀਂ ਜ਼ਿਆਦਾ ਬਣੇ ਬਣਾਏ ਲੈ ਲੈਂਦੇ ਆ, ਇਹ ਅਸੀਂ ਬਣਾਉਂਦੇ ਨਹੀਂ, ਇਹ ਬਣੇ ਬਣਾਏ ਲੈਂਦੇ ਆ।
ਅੱਛਾ, ਠੀਕ ਹੈ ਜੀ। ਮਤਲਬ ਇਹਨਾਂ ਦੀ ਲੋੜ ਹੈਗੀ ਆ, ਲੋਕ ਮੰਗਦੇ ਨੇ ਆ ਕੇ, ਹਨਾ, ਤਾਂ ਕਰਕੇ ਉਹ ਵੀ ਫਿਰ ਨਗ ਰੱਖਣੇ ਪੈਂਦੇ ਆ।
ਇਹਨਾਂ ਦੀ ਲੋੜ ਆ, ਮੰਗਦੇ ਆ ਕੇ। ਹਾਂ
ਉਹ ਤੋਂ ਬਾਅਦ ਜੇ ਧਰਮੇ ਚੁੱਲ੍ਹੇ ਦਿਖਾ ਲੈ, ਪਹਿਲਾਂ ਨਾ ਆਪਣੀਆਂ ਬੇਬੇ ਹੋਰੀਆਂ ਘਰਾਂ ਦੇ ਵਿੱਚ ਬਣਾਉਂਦੀਆਂ ਹੁੰਦੀ ਸੀ, ਮਿੱਟੀ ਨਾਲ ਲਿਪਦੀਆਂ ਸੀ।
ਹਾਂ ਹਾਂ
ਹੁਣ ਇਹ ਬਣਾਉਣ ਦੀ ਜ਼ਰੂਰਤ ਪਤਾ ਕਿਉਂ ਪੈ ਗਈ? ਕਿਉਂਕਿ ਨਵੀਆਂ ਕੁੜੀਆਂ ਨੂੰ ਬਣਾਉਣੇ ਆਉਂਦੇ ਨਹੀਂ ਜੀ।
ਇੱਕ ਤਾਂ ਬਣਾਉਣੇ ਨਹੀਂ ਆਉਂਦੇ ਜੀ, ਇੱਕ ਮੂੰਗੀ ਦੀ ਦਾਲ ਤੇ ਸਰੋਂ ਦਾ ਸਾਗ ਚੁੱਲ੍ਹੇ ਬਿਨਾਂ ਨਹੀਂ ਬਣਦਾ।
ਹਾਂਜੀ, ਚੁੱਲ੍ਹੇ ਬਿਨਾਂ ਨਹੀਂ ਬਣਦਾ।
ਤੁਸੀਂ ਜਿਵੇਂ ਮਰਜ਼ੀ ਕੂਕਰਾਂ ਕਰਾਂ ਖਾਓ, ਪਰ ਇਹਦੇ ਜਿਹਦਾ ਸਵਾਦ ਨਹੀਂ ਆਊਗਾ।
ਸਹੀ ਗੱਲ ਆ।
ਇਸ ਕਰਕੇ ਇਹ ਸ਼ਹਿਰੀ ਲੋਕ ਵੀ ਹੁਣ ਉਹਨੂੰ ਲਿਜਾਉਂਦੇ ਆ, ਪੱਕੇ ਥਾਂ ਟਿਕ ਜਾਣਾ ਇਹ, ਕੋਈ ਦਿੱਕਤ ਨਹੀਂ।
ਹੂੰ, ਬਿਲਕੁਲ ਜੀ। ਹਾਂ, ਬਾਕੀ ਇਹ ਵੀ ਹੈ, ਮੀਂਹ ਜਿਹੜੀ ਇਹਨੂੰ ਚੱਕ ਕੇ ਜਿੱਥੇ ਮਰਜ਼ੀ ਰੱਖ ਲਓ, ਇਹ ਨਹੀਂ ਹੈਗਾ ਵੀ ਕੱਚਾ, ਇਹ ਨਹੀਂ ਇੱਕ ਥਾਂ ਤੇ ਸਥਾਪਿਤ ਹੈ, ਇਹਨੂੰ ਆਪਾਂ ਅੰਦਰ ਬਾਹਰ ਵੀ ਕਰ ਸਕਦੇ ਹਾਂ।
ਹਾਂ, ਜਿੱਥੇ ਮਰਜ਼ੀ। ਹਾਂਜੀ
ਉਹ ਤੋਂ ਬਾਅਦ ਆ ਬੱਚਿਆਂ ਵਾਸਤੇ ਟਰੈਕਟਰ ਟਰਾਲੀ ਹੈ ਨਾ ਜੀ, ਪਹਿਲਾਂ ਇਹ ਮੇਲਿਆਂ ਦੇ ਵਿੱਚੋਂ ਮਿਲਦੀ ਸੀ, ਅੱਜ ਕੱਲ੍ਹ ਮੇਲੇ ਵੀ ਖਤਮ ਹੋ ਗਏ, ਲੋਕਾਂ ਦੇ ਦਿਲ 'ਚ ਸ਼ੌਂਕ ਨਹੀਂ ਰਿਹਾ ਨਾ।
ਹਾਂਜੀ ਹਾਂਜੀ।
ਆ ਲੈ ਧਰਮੇ ਦੇਖੋ, ਇਹ ਨਹੀਂ ਪਹਿਲਾਂ ਆਪਣੇ ਵੇਲੇ ਤਾਂ ਏਡੇ ਏਡੇ ਹੁੰਦੇ ਸੀ ਦਸ ਰੁਪਈਏ ਦਾ ਜੀ।
ਬਾਕੀ ਇਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਮਜ਼ਬੂਤ ਬਣੀ ਹੋਈ ਹੈ।
ਹੂੰ।
ਇਹ ਤਾਂ ਤੁਸੀਂ ਆਪ ਬਹਿ ਜਾਓ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਬਹਿ ਜਾਓ, ਪੂਰਾ ਵੀ ਦਿੱਕਤ, ਜਿਵੇਂ ਮਰਜ਼ੀ।
ਅੱਛਾ, ਲਓ ਜੀ, ਜੇ ਗੱਲ ਕਰੀਏ ਮਿਸਤਰੀ ਦੇ ਵੇਟ ਨਾ ਕੁਇੰਟਲ ਦੇ ਲਗਭਗ ਹੋਣਾ ਹਨਾ ਜੀ,
ਹਾਂਜੀ।
ਤੇ ਮਜ਼ਬੂਤ ਬੜੇ ਨੇ, ਜਿੰਨੇ ਟਰੈਕਟਰ ਘੈਂਟ ਨੇ ਉਹਨੇ ਘੈਂਟ ਟਰਾਲੀਆਂ ਵੀ ਨੇ। ਬਾਕੀ ਨਾ ਧਰਮੇ ਆ ਦੇਖੀ ਯਾਰ, ਆਹ ਚੀਜ਼ ਨਾ ਬੱਚੇ ਬੜੇ ਪਸੰਦ ਕਰਦੇ ਆ ਸਿੱਧੂ ਮੂਸੇ ਵਾਲੇ ਨੂੰ ਹਨਾ ਜੀ, ਤਾਂ ਕਰਕੇ ਫਿਰ ਮਿਸਤਰੀ ਨੇ ਉਹ ਚੀਜ਼ ਵੀ ਰੱਖੀ ਆ ਬਰਕਰਾਰ।
ਬਾਕੀ ਗੱਲ ਟੁੱਟਣ ਦੀ ਆ, ਇਹ ਨਹੀਂ ਵੀ ਟੁੱਟਦੇ ਨਹੀਂ।
ਹਾਂਜੀ। ਹੂੰ।
ਕਈ ਜਵਾਕ ਇਹ ਜਿਹੇ ਆ ਥੋੜੇ ਦਿਨਾਂ ਬਾਅਦ ਵੀ ਭੰਨ ਦਿੰਦੇ ਆ, ਤੇ ਕਈ ਜਵਾਕ ਦਸ ਦਸ ਸਾਲ ਵਾਹੀ ਜਾਂਦੇ ਆ।
ਅੱਛਾ, ਭੰਨ ਦਿੰਦੇ ਆ,
ਉਹ ਜਵਾਕਾਂ ਤੇ ਵੀ ਡਿਪੈਂਡ ਆ ਜ਼ਿਆਦਾ, ਇਹ ਵੀ ਹੈ ਨਹੀਂ ਵੀ ਕਿ ਐਂ ਟੁੱਟਦਾ ਹੀ ਨਹੀਂ ਇਹ।
ਇਹ ਵੀ ਗੱਲ ਹੈਗੀ ਆ, ਸਹੀ ਗੱਲ ਹੈ ਜੀ ਜਿਹੜਾ।
ਹਾਂ
ਤੇ ਉਹ ਤੋਂ ਬਾਅਦ ਇਹ ਆ ਗਏ ਆਪਣੇ ਫੋੜੇ ਹਨਾ ਜੀ।
ਹਾਂਜੀ। ਇਹ ਸਟੀਲ ਦਾ ਫੜਾ ਜੀ, ਇਹ ਲੋਹੇ ਦਾ ਆ ਗਿਆ।
ਤੇ ਹਾਂਜੀ। ਹੂੰ।
ਇਹ ਕਸੌਲੀ ਆ ਗਈ ਤੁਹਾਡੀ ਕਟਾਈ ਕਰਨ ਵਾਸਤੇ, ਲਸਣ ਗੰਢੇ ਇਧਰੋਂ ਇਹਨੂੰ ਫਰੋਲ ਲਓ ਤੇ ਇਧਰੋਂ ਕਢਾਈ ਕਰ।
ਹਾਂਜੀ, ਇਧਰ ਗੁਡਾਈ ਕਰ ਲਓ।
ਹਾਂ,
ਓਕੇ ਓਕੇ, ਇਹ ਫੋੜਾ ਆਪਾਂ ਕਿੰਨੇ ਕੁ ਰੁਪਈਏ ਚ ਦੇ ਦਿੰਦੇ ਹੁੰਦੇ ਆ ਜੀ?
ਫੌੜਾ ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਤੋਂ ਲੈ ਕੇ ਸਾਢੇ ਛੇ ਸੌ ਤੱਕ ਹੈਗਾ ਜੀ।
ਅੱਛਾ, ਆ ਇਹ ਆਪਣਾ ਆ ਗਿਆ, ਇਹ ਵੀ ਲੱਕੜ ਦਾ ਝੋਲ ਚ ਆ ਗਏ ਨੇ,
ਹਾਂਜੀ, ਹਾਂ, ਇਹ ਕਸੀਆ ਆ ਗਿਆ ਜੀ, ਉਹ ਉਹ ਸਟੀਲ ਦਾ ਫੋੜਾ ਆ ਗਿਆ ਜੀ।
ਸਟੀਲ ਦਾ ਫੋੜਾ ਆ ਗਿਆ। ਤੇ ਆਹ ਆਹ ਕੀ ਚੀਜ਼ ਆ ਮਿਸਤਰੀ ਆਓ?
ਇਹ ਨਾਲੀ ਸਾਫ਼ ਕਰਨ ਵਾਸਤੇ ਜੀ।
ਅੱਛਾ, ਠੀਕ ਆ ਠੀਕ ਆ।
ਹਾਂ, ਨਾਲੀ ਸਾਫ਼ ਕਰਨ ਵਾਸਤੇ।
ਹਾਂ, ਨਾਲੀ ਦੇ ਵਿੱਚੋਂ ਗਾਰਾ ਕੱਢਣਾ, ਚਲੋ ਆਪਣੇ ਘਰ ਵਾਸਤੇ ਤਾਂ ਆਪਾਂ ਵਰਤ ਹੀ ਸਕਦੇ ਆ।
ਹਾਂ ਹਾਂ, ਇਹ ਹੈਗੇ ਘੋੜਿਆਂ ਦੀ ਲਿੱਦ ਇਕੱਠੀ ਕਰਨ ਵਾਸਤੇ ਆ।
ਅੱਛਾ,
ਇਹ ਸਟੀਲ 'ਚ ਬਣਿਆ ਵਾ ਆਪਣਾ। ਆਮ ਤੁਹਾਨੂੰ ਇਹ ਡੇਢ ਸੌ ਰੁਪਏ ਦਾ ਮੰਡੀਆਂ 'ਚੋਂ ਮਿਲ ਜਾਂਦਾ, ਪਰ ਉਹ ਬੇਕਾਰ ਹੁੰਦਾ।
ਠੀਕ ਹੈ ਜੀ। ਹਾਂ, ਮਜ਼ਬੂਤੀ ਬਹੁਤ ਹੈ ਨਾ ਤੁਹਾਡਾ।
ਇਹ ਅਸੀਂ ਸਾਢੇ ਚਾਰ ਸੌ ਦਾ ਵੇਚਦੇ ਆ। ਹਾਂ, ਇਹ ਸਟੀਲ ਦਾ ਬਣਿਆ ਵਾ, ਖਰਾਬ ਹੀ ਨਹੀਂ ਹੋਣਾ।
ਠੀਕ ਹੈ ਜੀ। ਤੇ ਆਹ ਆਪਣੇ ਆ ਗਏ ਜੀ ਉਹ ਪਾਥੀ ਪੱਥਣ ਵਾਲੀ।
ਇਹ ਪਾਥੀ ਵਾਲੀ ਮਸ਼ੀਨ ਆ ਗਈ। ਹਾਂ,
ਤਾਂ ਮੈਂ ਮਿਸਤਰੀ ਇਹ ਕਿਵੇਂ ਫਿਰ?
ਇਹ ਇਦਾਂ ਨੱਪ ਲਿਓ ਗੋਹੇ ਤੇ ਰੱਖ ਕੇ, ਇਹਨੇ ਤਾਂ ਚੜ ਜਾਣਾ।
ਹਾਂਜੀ ਹਾਂਜੀ।
ਇਹਨੂੰ ਫੜ ਕੇ ਇਧਰੋਂ ਐਂ ਨੱਪ ਦਿਓ ਤੇ ਪਾਥੀ ਬਣ ਕੇ ਬਾਹਰ ਨਿਕਲ।
ਅੱਛਾ, ਇਹਨੇ ਆਟੋਮੈਟਿਕ ਹੀ ਗੋਹਾ ਖਿੱਚ ਲੈਣਾ।
ਹਾਂ,
ਓਕੇ, ਪਾਥੀਆਂ ਪੱਥਣ ਵਾਲੀ ਮਸ਼ੀਨ ਵੀ ਆ ਗਈ ਭਾਈ ਉਰੇ।
ਇਹ ਬੜੀ ਫੇਵਰ ਹੋਈ ਆ, ਬਹੁਤ ਜ਼ਿਆਦਾ ਲੋਕਾਂ ਨੇ ਇਹਨੂੰ ਪਸੰਦ ਕੀਤਾ ਤੇ ਅੰਮ੍ਰਿਤਸਰ, ਜਲੰਧਰ ਡੇਲੀ ਬੱਸਾਂ ਤੇ ਦਸ ਦਸ ਡੇਲੀ ਧਰ ਕੇ ਆਉਂਦੇ।
ਅੱਛਾ ਜੀ।
ਹਾਂ
ਤੇ ਇਧਰਲੇ ਪਾਸੇ ਆ ਗਈਆਂ ਤੰਗਲੀਆਂ ਹਨਾ।
ਹਾਂ,
ਲੈ ਮਿੱਤਰੋ ਤੰਗਲੀਆਂ ਦੇਖੋ, ਜੇ ਕਿਸੇ ਸੱਜਣ ਨੂੰ ਤੰਗਲੀਆਂ ਦੀ ਲੋੜ ਹੈ ਨਾ। ਆਹ ਸਟੀਲੀ ਆ ਗਈ ਹਨਾ ਜੀ, ਆਹ ਲੋਹੇ ਦੀ ਆ ਗਈ।
ਇਹ ਸਟੀਲੀ ਤੰਗਲੀ ਆ ਜੀ, ਆਹ ਲੋਹੇ ਦੀ ਆ ਗਈ, ਆਹ ਕੰਘਾ ਆ ਗਿਆ ਤੁਹਾਡੇ ਮਗਰ,
ਹਾਂ, ਆਹ ਕੰਘੇ ਆ ਗਏ। ਤੇ ਆਹ ਵਾਲੇ ਜੀ ਆਪਣੇ ਤੇ ਪਿੰਜਰੇ, ਕੁੱਤਿਆਂ ਵਾਸਤੇ ਪਿੰਜਰੇ ਆ ਗਏ।
ਇਹ ਪਿੰਜਰਾ ਆ ਗਿਆ ਕੁੱਤਿਆਂ ਵਾਸਤੇ ਜੀ। ਇਹ ਸ਼ੌਂਕ ਜਿਹੜੇ ਲੋਕ ਆ, ਅਗਲੇ ਸ਼ੌਂਕ ਨਾਲ ਰੱਖਦੇ ਆ ਕੁੱਤਾ, ਇਹਦੇ ਵਿੱਚ ਵਧੀਆ ਸੈੱਟ ਰਹਿੰਦਾ ਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਆਲੂ ਪਿਆਜ਼ ਵਾਲਾ ਟੋਕਰਾ ਜੀ।
ਅੱਛਾ, ਟੋਕਰਾ ਆਲੂ ਪਿਆਜ਼ ਰੱਖਣ ਵਾਸਤੇ
ਹਾਂ, ਨਾਰਮਲ ਕੀਮਤ ਆ ਇੱਕ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਦਾ ਇਹ। ਤੇ ਆਹ ਵਾਲਾ ਜੀ ਖੁੱਲ ਨਹੀਂ ਕਹਿ ਸਕਦੇ ਇਹਨੂੰ।
ਆਹ ਖੁਰਲੀ ਆ ਗਈ ਜੀ, ਜਿਵੇਂ ਆਪਾਂ ਪਾਣੀ ਬੱਕਰੀਆਂ ਨੂੰ ਜਾਂ ਵੱਛੀਆਂ ਨੂੰ, ਕੱਟੀਆਂ ਨੂੰ ਇਹਦੇ 'ਚ ਪੱਠੇ ਪਾ ਸਕਦੇ ਆਪਾਂ।
ਹਾਂ, ਪੱਠੇ ਵੀ ਪਾਉਣੇ ਆ ਤਾਂ ਵੀ ਪੈ ਜਾਣਗੇ। ਓਕੇ ਓਕੇ ਓਕੇ।
ਇਹਦੀ ਅਠਾਰਾਂ ਸੌ ਰੁਪਏ ਸਾਡੀ ਕੀਮਤ ਆ।
ਅੱਛਾ ਜੀ।
ਹਾਂਜੀ, ਇਹ ਬੱਕਰੀ ਵਾਲੀ ਖੁਰਲੀ ਆ ਜੀ।
ਆ ਆਹ ਵਾਲੀ ਇਹ ਵੀ ਪਈ, ਇਹ ਬੱਕਰੀ ਦੀ ਖੁਰਲੀ ਆ ਗਈ।
ਹਾਂਜੀ ਹਾਂਜੀ, ਇਹ ਰੇਹੜੀ ਆ ਗਈ ਲੈਫਟ ਵਾਲੀ।
ਇਹ ਪੱਖੇ ਆ ਗਏ ਦੁਬਾਰੇ। ਅੱਛਾ, ਲਿਫਟ ਵਾਲੀ ਰੇਹੜੀ ਜੀ।
ਹਾਂ, ਇਹ ਐਂ ਚੱਕ ਲਿਓ, ਗੋਹਾ ਲੈ ਜਾਣਾ ਤੇ ਥੱਲੇ ਨੱਪ ਲਓ, ਇਹਦੇ ਵਿੱਚ ਐਂ
ਹੂੰ, ਆਹ ਵੀ ਸਹੀ ਹੈ ਹਨਾ ਜੀ, ਬੱਠਲ ਚੱਕਣ ਨਾਲੋਂ ਨਾਲੇ ਕਿੰਨੇ ਬੱਠਲ ਪੈ ਜਾਣਗੇ।
ਬੱਠਲ। ਇਹਦੇ ਚਾਰ ਕ ਬੱਠਲ ਪੈ ਜਾਂਦੇ ਆ, ਦੋ ਟੋਕਰਿਆਂ ਵਾਂਗੂ ਪੈ ਜਾਂਦਾ ਜੀ।
ਲੈ ਇਹਨੂੰ ਲਾ ਕੇ ਇਹਨੂੰ ਦੁਬਾਰੇ ਫੇਰ ਐਂ ਕਰ ਦੋ। ਇਹ ਵੀ ਚੀਜ਼ ਘੈਂਟ ਹੈ ਜੀ ਹਨਾ। ਨਵੀਆਂ ਗੁੱਡੀਆਂ ਨਵੇਂ ਪਟੋਲੇ ਕੰਮ ਉਹ ਹੋਇਆ ਪਿਆ ਹਨਾ ਜੀ।
ਆ ਆ ਜਾਓ ਇੱਧਰ।
ਤੇ ਧਰਮਿਆਂ 'ਚ ਹੋਰ ਵੀ ਬਹੁਤ ਕੁਝ ਆ ਅੰਦਰ ਦੇਖਣ ਨੂੰ, ਆਪਾਂ ਸਾਰੇ ਹੀ ਜਾਣਦੇ ਆ।
ਆਹ ਸਾਡੇ ਮੰਜੇ ਬਣੇ ਹੋਏ ਆ ਜੀ।
ਅੱਛਾ ਜੀ, ਇਹ ਮੰਜੇ ਆ ਗਏ।
ਹਾਂ, ਇਹ ਮੰਜਾ ਸਾਡਾ ਬਹੁਤ ਦੂਰ ਤੱਕ ਜਾਂਦਾ ਗਾ ਤੇ ਇਹ ਸਾਰਾ ਪੰਤਾਲੀ ਸੌ ਰੁਪਏ ਦਾ ਜੋੜਾ ਤੇ ਪੰਜ ਸਾਲ ਦੀ ਇਹਦੀ ਪੈ ਬਹਿ ਜੇ ਬੈਲਟਿੰਗ ਪਟਿਆ ਗਾਰੰਟੀ ਆ।
ਹਾਂਜੀ, ਠੀਕ ਹੈ ਜੀ। ਉਹ ਤੇ ਇਹ ਆਪਣੇ ਇਹ ਵਜਨ ਵੁਜਨ ਕਿੰਨਾ ਕੁ ਹੁੰਦਾ ਹੋਊ ਜੀ ਇਹ 'ਚ?
ਇਹ ਵਜਨ ਤੇਰਾਂ ਕਿਲੋ ਦਾ ਹੁੰਦਾ ਮੰਜਾ ਭਰਿਆ ਭਰਿਆ ਜੀ।
ਇੱਕ ਮੰਜਾ ਤੇਰਾਂ ਕਿਲੋ ਦਾ।
ਹਾਂ, ਆਹ ਮੋਟਰਾਂ ਪਈਆਂ ਆਪਣੀਆਂ ਸਾਰੀਆਂ ਪੱਖਿਆਂ ਦੀਆਂ।
ਠੀਕ ਹੈ ਜੀ, ਯਾਨੀ ਕਿ ਛੱਬੀ ਕੁਇੰਟਲ ਵੇਟ ਹੋ ਗਿਆ। ਦੇਖ ਧਰਮੇ ਮੋਟਰਾਂ ਦੇ ਜਿਵੇਂ ਕਿ ਢੇਰ ਲਾਏ ਪਏ ਨੇ। ਤੁਹਾਨੂੰ ਬਹੁਤ ਘੈਂਟ ਮਸ਼ੀਨ ਬਣਾਈ ਹੈ
ਆਹ ਚੱਕੀ ਬਣਾਤੀ ਜੀ ਦੇਸੀ।
ਚੱਕੀ ਜੀ।
ਹਾਂ, ਦੇਸੀ ਚੱਕੀ ਆ ਇਹ, ਤੇ ਜਿਵੇਂ ਮਰਜ਼ੀ ਇਹ ਤੇ ਥੋੜਾ ਕੰਮ ਆਪਣਾ ਕਰਨਾ ਘਰੇ ਸ਼ੌਂਕ ਵਜੋਂ।
ਹਾਂ ਦੇਖ ਲਓ, ਸਹੀ ਗੱਲ ਹੈ। ਬਹੁਤ ਤੁਸੀਂ ਅੱਧਾ ਤੁਸੀਂ ਸੱਭਿਆਚਾਰੀ ਸਾਂਭ ਰੱਖਿਆ ਜੀ ਹਨਾ।
ਹਾਂਜੀ ਹਾਂਜੀ ਹਾਂਜੀ,
ਇਹ ਆ ਗਈਆਂ ਟੋਕਾ ਮਸ਼ੀਨਾਂ ਹੈ ਜੀ ਆਪਣੀਆਂ।
ਇਹ ਟੋਕਾ ਮਸ਼ੀਨ ਬਣਦੀ ਆ ਆਪਣੇ ਕੋਲੇ।
ਠੀਕ ਹੈ ਜੀ,
ਇਹ ਗੇਅਰ ਵਾਲੀ ਵੀ ਬਣਦੀ ਆ, ਦੂਸਰੀ ਵੀ ਬਣਦੀ ਆ।
ਠੀਕ। ਇਹ ਇਹ ਗੇਅਰ ਵਾਲੀ ਹੈ।
ਹਾਂ,
ਓਕੇ ਓਕੇ। ਆਹ ਦੇਖ ਧਰਮੇ ਕਈਆਂ ਕੁਈਆਂ ਦੇ ਬਾਹੇ ਯਾਰ, ਪਤਾ ਨਹੀਂ ਕੀ ਕੁਝ ਪਿਆ ਉਰੇ। ਆਹ ਸਾਰੀਆਂ ਪੱਖਿਆਂ ਪੁੱਖਿਆਂ ਦੀਆਂ ਜਾਲੀਆਂ, ਆਹ ਦੇ ਮੰਜੇ ਤਿਆਰ ਹੋਣੇ ਆ, ਆਹ ਗੀਜ਼ਰ ਪਾਣੀ ਗਰਮ ਕਰਨ ਵਾਲੇ, ਇੱਧਰ ਆ ਦੇਖੋ ਇਹ ਮੰਜੇ, ਪੀੜ੍ਹੀਆਂ ਤੇ ਉਹ ਭੱਠੀਆਂ ਦੇ ਉੱਪਰਲੇ ਉਹ ਪੈ ਚਿਮਣੀਆਂ ਹਨਾ ਜੀ।
ਆਹ ਟੋਕੇ ਆ ਗਏ।
ਆਹ ਆਹ ਟੋਕੇ ਵਾਲੇ ਆ ਗਏ ਤੇ ਮਸ਼ੀਨਾਂ ਆ ਗਈਆਂ।
ਆ ਹੋਰ ਤੋਂ ਹੋਰ ਦਿਖਾ ਡਿਫਰੈਂਟ ਕੀ ਆ? ਆਹ ਤਾਂ ਟੋਕਾ ਜਿਹੜਾ ਆਪਣੇ ਹੇਠਾਂ ਡਿੱਗਦਾ, ਤੇ ਜਿਹੜੀ ਜਿਹੜੀ ਆਹ ਮਸ਼ੀਨ ਹੈ, ਜਿਵੇਂ ਤੂੜੀ ਵਾਲਾ ਸਲੈਂਸਰ ਨਹੀਂ ਹੁੰਦਾ, ਇਹ ਇਹਨੇ ਧਰਮੇ ਦੇਖੀ ਇੱਥੇ ਤੇ ਮਸ਼ੀਨ ਲੱਗ ਜਾਣੀ ਆ, ਇੱਧਰ ਇੱਧਰ ਹੀ ਇਹਨੇ ਨਾ ਆ ਦੇ ਇੱਥੇ ਤਾਂ ਆ ਜਾਣੀ ਆ ਮੋਟਰ, ਮੋਟਰ ਤੇ ਇੱਥੇ ਬੈਲਟ ਚੜ ਜਾਣੀ ਆ, ਪਟਾਕਾ ਚੜਦਾ ਕਿ ਬੈਲਟ ਚੜਦੀ?
ਇਹਦੇ ਸਾਈਡ ਤੇ ਨਿਕਲਦਾ। ਹਾਂ, Belt belt belt.
Belt ਚੜਦੀ ਆ। ਇੱਥੋਂ ਦੀ ਇਹਨੇ ਹਰਾ ਇੱਧਰ ਨੂੰ ਕੱਢਣਾ, ਸਾਈਡ ਤੇ ਕੱਢਣਾ।
ਇਹਨੂੰ ਇੱਥੋਂ ਗੇੜੀ ਜਾਓ, ਇਹਦੇ ਵਿੱਚ ਤੂੜੀ ਸੁੱਟ ਦੋ ਤੇ ਛਣ ਕੇ ਤੂੜੀ ਪਰੇ ਜਾ ਵੰਡਿਆ, ਤੇਰੀ ਮਿੱਟੀ ਥੱਲੇ ਰਹਿ ਜਾਣੀ।
ਹਾਂਜੀ, ਮਿੱਟੀ ਹੇਠਾਂ ਰਹਿ ਜਾਣੀ ਆ।
ਹਾਂ, ਮਿੱਟੀ ਥੱਲੇ ਡਿੱਗ ਪੈਣੀ।
ਉਹਦਾ ਫਰ ਫੁਰ ਲੱਗੇ ਹੋਏ ਆ ਜੀ ਪੂਰੇ ਵਧੀਆ ਹਨਾ।
ਬਹੁਤ ਸੌਖਾ ਕੰਮ ਆ ਇਹ, ਤੇ ਘੋੜਿਆਂ ਵਾਸਤੇ ਖਾਸ ਕਰਕੇ, ਗਾਈਆਂ ਵਾਸਤੇ, ਮੱਝਾਂ ਵਾਸਤੇ, ਬੱਕਰੀਆਂ ਵਾਸਤੇ ਛਾਣ ਕੇ ਪਾਓ ਤੇ ਬਿਮਾਰ ਹੀ ਨਹੀਂ ਹੁੰਦਾ ਪਸ਼ੂ।
ਹੂੰ ਹਾਂਜੀ, ਠੀਕ ਹੈ ਜੀ। ਨਹੀਂ ਬਿਮਾਰ ਹੁੰਦਾ ਜੀ, ਕਿਉਂਕਿ ਰੀਣ ਹੀ ਜਿਹੜਾ ਪਸ਼ੂਆਂ ਦੇ ਬੰਨੇ ਜ਼ਿਆਦਾ ਪਾਉਂਦੀ ਆ, ਉਹੀ ਦਰਦ ਹੋਣ ਲਾਉਂਦੀ ਆ ਹਨਾ।
ਹਾਂ ਹਾਂ, ਰੇਤਾ ਹੀ ਖਰਾਬ ਕਰ
ਜਦੋਂ ਰੇਤਾ ਰਪਟਾ ਨਿਕਲ ਗਿਆ, ਸਾਫ਼ ਹੋ ਗਈ ਤੂੜੀ, ਤਾਂ ਪਸ਼ੂ ਨੇ ਸੌਖੇ ਤਰੀਕੇ ਨਾਲ ਉਹਨੂੰ ਖਾਣਾ ਵੀ ਆ ਤੇ ਉਹਨੂੰ ਕੋਈ ਨੁਕਸ ਵੀ ਨਹੀਂ ਪਊਗਾ ਹਨਾ।
ਕੋਈ ਨਹੀਂ। ਬਾ ਆਪਾਂ ਇਹ ਡਰਾ ਘੋੜੀ ਪੌੜੀ ਹੋ ਗਈ, ਤੇ ਕਰਚੇ ਕੱਟਣ ਵਾਲਾ ਰੀਪਰ ਹੋ ਗਿਆ, ਸਪਰੇਅ ਵਾਲਾ ਪੰਪ ਵੱਡਾ ਉਹ ਵੇਖੋ ਖੜਾ।
ਹਾਂਜੀ, ਅੱਛਾ ਜੀ, ਉਹ ਵੀ ਕਰਦੇ ਆ। ਉਹ ਬੜਾ ਸਪਰੇਅ ਵਾਲਾ ਪੰਪ
ਹਾਂ, ਯਾਨੀ ਕਿ ਅੱਸੀ ਕੁ ਚੀਜ਼ਾਂ ਅਸੀਂ ਆਪ ਖੁਦ ਇੱਥੇ ਤਿਆਰ ਕਰਦੇ ਹਾਂ, ਤੇ ਬਾਕੀ ਜਿਹਨੂੰ ਕੋਈ ਚੁਆਇਸ ਆ, ਨਹੀਂ ਪਤਾ ਵੀ ਆਹ ਛੋਟੀ ਚੀਜ਼ ਬਣਾਉਣੀ ਹੈ, ਉਹ ਵੀ ਬਣਾ ਦਿਆਂਗੇ।
ਤਿਆਰ ਕਰਦੇ ਆ। ਹਾਂਜੀ, ਬਸ ਉਹ ਵੀ ਕਰ ਦਿੰਦੇ ਹੋ।
ਹਾਂ,
ਤੇ ਆਹ ਗਈ ਆਪਣੀ ਉਹ ਲੇਜ਼ਰ।
ਇਹ ਤਾਂ ਮਸ਼ੀਨ ਹੁੰਦੀ ਆ ਜੀ ਕੱਟਣ ਵਾਸਤੇ।
ਅੱਛਾ, ਪਲਾਜ਼ਮਾ ਮਸ਼ੀਨ, ਤੁਸੀਂ ਇਹਦੇ ਉੱਪਰ ਹੀ ਕਹੋ ਕਰਦੇ ਹੋ ਜੀ ਲਗਭਗ ਵਰਕ?
ਹਾਂ, ਪਲਾਜ਼ਮਾ ਮਸ਼ੀਨ ਹੁੰਦੀ ਆ। ਬਸ ਇਹਦੇ ਤੇ ਕੰਪਿਊਟਰ 'ਚ ਐਡ ਹੋ ਜਾਂਦਾ ਤੇ ਆਪੇ ਕੱਟ ਕਟਿੰਗ ਕੱਟ ਕਰਦੀ ਹੈ ਸਾਰੀ।
ਅੱਛਾ, ਆਪ ਹੀ ਕਟਿੰਗ ਕਰ ਦਿੰਦੀ ਆ।
ਹਾਂ,
ਓਕੇ ਓਕੇ। ਤੇ ਆਪਣੀ ਲੋਕੇਸ਼ਨ ਦੱਸਿਓ ਜੀ, ਆਪਣੀ ਮਤਲਬ ਵਰਕਸ਼ਾਪ ਕਿੱਥੇ ਪੈ ਜਾਂਦੀ ਆ?
ਆਪਣੀ ਵਰਕਸ਼ਾਪ ਹੈਗੀ ਭਗਤਾ ਭਾਈ ਕਾ, ਬਾਜਾਖਾਨਾ ਰੋਡ ਦੇ ਉੱਪਰ, ਭਗਤੇ ਭਾਈ ਦੇ ਖੰਡੇ ਵਾਲੇ ਚੌਂਕ ਤੋਂ ਡੇਢ ਕਿਲੋਮੀਟਰ ਜੈਤੋ ਵਾਲੇ ਪਾਸੇ।
ਹਾਂਜੀ। ਹੂੰ ਜੈਤੋ ਵਾਲੇ ਪਾਸੇ ਨੂੰ।
ਹਾਂਜੀ,
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਚੱਲਦਾ ਜੀ?
ਫੋਨ ਨੰਬਰ ਹੈਗਾ ਜੀ ਮੇਰਾ ਬਾਨਵੇਂ ਇੱਕ ਸੌ ਉਨਾਸੀ ਅਠਾਨਵੇਂ ਛੇ ਸੌ ਪੱਚੀ ਹੈ ਜੀ।
ਜੀ, ਓਕੇ। ਤੇ ਲੈ ਮਿੱਤਰੋ, ਇਹ ਮਿਸਤਰੀ ਸਾਹਿਬ ਦਾ ਮੋਬਾਈਲ ਨੰਬਰ ਹੈ, ਮੌੜ ਐਗਰੀ ਵਰਕਸ ਦੇ ਨਾਂ ਤੇ ਮੇਨ ਰੋਡ ਦੇ ਉੱਪਰ ਦੁਕਾਨ ਹੈ। ਤੁਹਾਨੂੰ ਕਿਸੇ ਵੀ ਸੰਦ ਦੀ ਲੋੜ ਹੈ ਨਾ, ਤੇ ਤੁਸੀਂ ਇੱਕ ਵਾਰੀ ਆ ਕੇ ਦੇਖੋ, ਬਹੁਤ ਵਾਜਬ ਰੇਟ ਨੇ ਤੇ ਚੀਜ਼ ਵੀ ਤੁਹਾਨੂੰ ਵਧੀਆ ਮਿਲੂਗੀ, ਤੇ ਕਰੋ ਸੰਪਰਕ।
ਬਾਕੀ ਜਿਹੜੇ ਅੱਜ ਡੇਟ ਆ ਇੱਕ ਮਈ ਵੀਹ ਸੌ ਪੱਚੀ ਆ ਜੀ, ਉਸ ਦੇ ਹਿਸਾਬ ਨਾਲ, ਵੀਡੀਓ ਦੇ ਹਿਸਾਬ ਨਾਲ ਫਿਰ ਰੇਟ ਤਾਂ ਵਾਧੇ ਘਟਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂ
ਉਸ ਹਿਸਾਬ ਨਾਲ ਫਿਰ ਕਈ ਵਾਰੀ ਉਹ ਕਹਿੰਦੇ ਆ ਵੀ ਯਾਰ ਤੂੰ ਗਲਤ ਕਰਦਾ ਉਹ ਆ ਤੇ ਹਾਂ, ਬਾਕੀ ਜਿਹੜੇ ਕਮੈਂਟ ਕਰਦੇ ਆ ਥੋੜੇ ਜਿਹੇ ਆਊਟ ਹਟ ਕੇ, ਉਹਨਾਂ ਨੂੰ ਮੇਰਾ ਬਹੁਤ ਵਧੀਆ ਪਿਆਰ ਭਰੀ ਸਤਿ ਸ੍ਰੀ ਅਕਾਲ, ਕਿਉਂਕਿ ਅਸੀਂ ਉਹਨਾਂ ਦੇ ਕਮੈਂਟ ਪੜ੍ਹ ਕੇ ਨਾ ਤੇ ਅਸੀਂ ਸਿੱਖਦੇ ਹਾਂ ਅੱਗੇ।
ਹਾਂਜੀ, ਸਹੀ ਗੱਲ ਆ, ਕਿਉਂਕਿ ਹਾਂ ਵੀਡੀਓ ਨੂੰ ਤਾਂ ਲੰਮਾ ਸਮਾਂ ਚੱਲਣਾ। ਹਾਂ ਹਾਂਜੀ ਹਾਂ ਹਾਂਜੀ, ਸਿੱਖਦੇ ਆ,
ਉਹ ਤਾਂ ਸਾਡੇ ਜਿਹੜੇ ਦੇਖ ਕੇ ਸ਼ੇਅਰ ਕਰਦੇ ਆ, ਉਹਨਾਂ ਨਾਲੋਂ ਵੀ ਸੱਚੇ ਦੋਸਤ ਆ ਜਿਹੜੇ ਸਾਨੂੰ ਉਹਦੇ ਤੇ ਸਾਡੇ ਤੇ ਕੋਈ ਕਮੈਂਟ ਕਰਕੇ ਸਾਨੂੰ ਦੱਸਦੇ ਆ, ਉਹ ਸਾਡੀ ਕਮੀ ਲੱਭ ਲੈਂਦੇ ਆ, ਦੂਸਰਿਆਂ ਨੂੰ ਕਮੀ ਨਹੀਂ ਪਤਾ।
ਸਹੀ ਗੱਲ ਹੈ ਜੀ। ਹਾਂ, ਉਹ ਸਾਡੀ ਕਮੀ ਲੱਭ ਲੈਂਦੇ ਆ। ਹਾਂ, ਸਹੀ ਗੱਲ ਹੈ ਨਾ, ਜਿਹੜਾ ਬੰਦਾ ਖਰੀ ਗੱਲ ਮੂੰਹ ਤੇ ਕਹਿ ਦੇ ਉਹ ਬੰਦਾ ਘੈਂਟ ਹੁੰਦਾ ਹਨਾ। ਤੁਸੀਂ ਸੱਜਣੋ ਉਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਹੁੰਦੇ ਨੇ ਵੀ ਤੁਸੀਂ ਆਹ ਕਰਦੇ ਹੋ, ਵਾਹ ਕਰਦੇ ਹੋ, ਤੁਸੀਂ ਇਸੇ ਤਰ੍ਹਾਂ ਹੀ ਕਰਦੇ ਰਹੋ।
ਹਾਂ
ਸਿਰ ਮੱਥੇ ਤੁਹਾਡਾ ਇੱਕ ਇੱਕ ਸ਼ਬਦ ਲਿਖਿਆ ਹੋਇਆ।
ਹਾਂਜੀ, ਸਾਨੂੰ ਗੁੱਸਾ ਨਹੀਂ, ਅਸੀਂ ਉਹ ਤੋਂ ਸਿੱਖਣਾ ਵਾ।
ਸੋ ਵੀਡੀਓ ਨੂੰ ਸ਼ੇਅਰ ਕਰੋ ਜੀ, ਧੰਨਵਾਦ। ਸਿੱਖਣਾ, ਹਾਂ, ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ।